ਬਦਾਮ ਖਾਣ ਦੇ ਕਬੂਤਰ ਅੰਦਰ ਬੈਠੇ ਨੇ, ਕੱਲ ਮਾੜਾ ਪਾਣੀ ਦਵਾਈ ਲਾਈ।
ਆਹ ਕਿਹੜੇ ਕਬੂਤਰਾਂ ਦਾ ਵਰਿੰਦਰ ਆ ਬੈਠਾ ਜਿਹੜੇ?
ਇਹ ਬਾਈ ਜੀਤੇ ਵਾਲਿਆਂ ਦੀ ਆ ਸਾਰੇ।
ਕਿਹੜੇ ਕਬੂਤਰ ਦਾ ਪਤਾ ਨਹੀਂ?
ਕਿਹੜਾ?
ਆਹ ਮੂਹਰੇ ਬੈਠਾ ਜਿਹੜਾ ਚਿੱਟੀਆਂ।
ਇੱਧਰਲਾ?
ਹਾਂ।
ਇਹ ਬਾਈ ਵਿੱਕੀ ਨੇ ਕਬੂਤਰ ਛੱਡਿਆ ਸੀਗਾ ਛਾਪੇ 5000 ਐਂਟਰੀ 'ਚ।
ਅੱਛਾ ਅੱਛਾ, ਠੀਕ ਆ,
ਕਬੂਤਰ ਤਾਂ ਉਹਦਾ ਇਹ, ਕਬੂਤਰੀ ਆਪਣੀ ਆਪਦੀ ਲਈ ਜਿੱਤੀ ਸੀ ਉਹਦੀ ਭੈਣ ਦਾ।
ਠੀਕ ਆ। ਆਹ ਕਿਹੜੇ ਕਬੂਤਰਾਂ ਚੋਂ ਆਹ ਕਾਲਾ ਚੀਨਾ ਜਿਹਾ ਬੈਠਾ ਜਿਹੜਾ ਆਹ ਵਿਚਾਲੇ ਆਹ?
ਇਹ ਆਪਣਾ ਕਬੂਤਰ ਮੌਜਾ ਡੱਲੇ ਵਾਲਾ ਕਬੂਤਰ ਵੱਜਦਾ ਬਾਈ ਦਾ, ਉਹਦੇ ਪੁੱਤ ਦਾ ਹੈਗਾ।
ਅੱਛਾ, ਠੀਕ ਆ, ਠੀਕ।
ਇਹ ਕਬੂਤਰਾਂ ਦਾ ਬਹੁਤ ਰਿਜ਼ਲਟ ਦਿੱਤਾ ਬਾਈ ਨੇ।
ਆਹ ਬਾਲੜਾ ਚਿੱਟੀ ਗਲੀ ਦਾ?
ਇਹ ਬਾਲੜਾ ਭੁੱਟੋ ਤੋਂ ਲਿਆਂਦਾ ਜਿਹਦਾ ਪਿਓ, ਕਬੂਤਰੀ ਆਪਣੀ ਆਪਦੀ।
ਅੱਛਾ, ਭੁੱਟੋ ਡੱਬ ਵਾਲੀ ਤੋਂ।
ਹਾਂ,
ਠੀਕ ਆ। ਆਹ ਘੰਡ ਵਾਲਾ?
ਇਹ ਮੀਰਾ ਕਬੂਤਰਾਂ ਦਾ।
ਆਹ ਜਮਾ ਪਿਓਰ।
ਹਾਂ, ਪਿਓਰ ਮੀਰਾ।
ਤੇ ਇਹ ਜੀਤੇ ਤੋਂ ਹੀ ਆਇਆ ਸੀ ਇਹ
ਹਾਂ, ਜੀਤੇ ਦੇ ਇਹਦਾ ਬਾਪ ਆਪ ਮੋਟਰਸਾਈਕਲ ਦਿੱਤਾ ਵਾ।
ਮੋਟਰ ਹੈ, ਪੂਰਾ ਪਿਓਰ ਮੀਰਾ ਵਾ ਜਾਣੀ ਕਿ ਹੈ।
ਪਿਓਰ ਮੀਰਾ ਪੂਰਾ।
ਠੀਕ ਆ, ਜੀਤੇ ਦੇ ਘਰੋਂ ਆਇਆ ਬਾਈ ਵੀ।
ਹਾਂ, ਇਹਦਾ ਡੋਰ ਵਾਲੀ ਆ।
ਆਹਾ ਇਹ ਡੋਰ ਵਾਲਾ। ਆਹ ਰੱਤਾ ਰੱਤਾ ਆਹ ਪਿਓਰ ਕਰਾਂ ਕਿਹੜੇ ਦਾ।
ਆਹ ਨਿਹੰਗ ਵਾਲਿਆਂ ਦਾ, ਇਹ ਨਿਹੰਗ ਵਾਲਿਆਂ ਦਾ, ਕਿਹੜੇ ਨਿਹੰਗ ਵਾਲੇ ਕਬੂਤਰ ਠੀਕ। ਹਾਂ ਹਾਂ
ਠੀਕ, ਇਹ ਵੀ ਡਾਈ ਵੇ ਪੂਰੇ।
ਹਾਂ ਹਾਂ, ਫੁੱਲ ਹੀ ਉੜਦੇ ਆ।
ਠੀਕ ਆ। ਆਹ ਘੰਡ ਜੀ ਵਾਲਾ ਬੈਠਾ, ਸੰਤਰੀ ਘੰਡ ਵਾਲਾ?
ਇਹ ਉਹੀ ਹੈਗਾ ਕਬੂਤਰ ਕਿਹੜਾ ਬਾਈ ਨੇ ਵਿੱਕੀ ਵਾਲਾ ਤੁਹਾਨੂੰ ਦੱਸਿਆ ਨਾ, 5000 ਦਾ ਛਾਪੇ ਛੱਡਿਆ ਸੀ।
ਅੱਛਾ, ਉਹਦਾ ਹੀ ਹੈ ਇਹ ਵੀ 5000 ਵਾਲੀ ਦਾ।
ਹਾਂ, ਇਹ ਰਾਜਨ ਵਾਲੇ ਕਬੂਤਰਾਂ ਦਾ।
ਆਹ ਸ਼ਾਹ ਖਾਇਆ ਜਮਾ ਪਿਓਰ।
ਹਾਂ, ਪਿਓਰ।
ਇਹ ਕਿੱਥੋਂ ਆਈ?
ਇਹ ਰੈਂਪਲ ਨਹੀਂ ਬੰਦਾ ਆਪਣਾ ਬਠਿੰਡੇ ਵਾਲਾ ਮੁੰਡਾ, ਉਹਨੇ ਬਲਬੀਰ ਦੇ ਘਰੋਂ ਉੜਦੇ ਕਬੂਤਰ ਲੈਤੇ ਸੀ ਮੁੱਲ, ਘਰੇ ਜਾ ਕੇ ਬਹਿ ਜਾਂਦਾ ਸੀ।
ਹਾਂ, ਲੋਸਰਾਂ ਤੋਂ। ਠੀਕ ਆ,
ਕਿਹੜਾ ਲਾਸਟ ਤੇ ਬਹਿੰਦਾ ਸੀ, ਕਹਿੰਦਾ ਦੱਸ ਕਿੰਨੇ ਲੈਣੇ ਆ, ਤੇ ਉਹ ਤੋਂ ਲਿਆਂਦੇ ਵੇ ਕਬੂਤਰ ਇਹਦੇ ਮਾਂ ਤੋਂ।
ਠੀਕ ਆ। ਇਹ ਜਾਣੀ ਕਿ ਆਪ ਦੇ ਸਾਹਮਣੇ ਉੱਡਿਆ ਵਾ ਰਹਿੰਦਾ ਪਿਆ।
ਹਾਂ, ਪਹਿਲੀ ਬਲੀਡ ਆਈ ਇਹਦੇ ਨੇ, ਭੈਣ ਭਾਈ 5-5 ਘੰਟੇ ਉੱਡੇ ਵੇ ਆ।
ਠੀਕ ਆ।
ਹਾਂ,
ਆਹ ਚਿੱਟੀਆਂ ਵਾਲਾ
ਇਹ ਵੀ ਉਹ ਡੱਲੇ ਵਾਲੇ ਕਬੂਤਰ ਦਾ ਪੁੱਤ ਦਾ ਹੀ ਆ।
ਆ।
ਇਹ ਆਪਣਾ ਕਬੂਤਰ ਬਾਈ ਦੇ ਖੋਟੇ ਵਾਲੇ ਵੱਜਦੇ ਆ।
ਅੱਛਾ,
ਕਿਹੜਾ ਹਮੀਦੀ ਕਬੂਤਰ ਆਪਣਾ ਮਰ ਨਹੀਂ ਸੀਗਾ, ਉਹਦੇ ਭਰਾ ਦਾ ਪੁੱਤ ਆ ਇਹ।
ਹਾਂ, ਇਹ ਬਾਈ ਇੱਥੇ ਜਿਹੜਾ ਹੋ ਗਿਆ ਸੀ।
ਹਾਂ, ਲਾਲ ਕਾਲੇ ਰੰਗ ਦਾ। ਹਾਂ, ਮਰ ਗਿਆ ਇਹ ਕਬੂਤਰ।
ਠੀਕ ਆ। ਇਹ ਹਜੇ ਕੱਢਣੇ ਆ ਜਾਂ ਕੱਢੇ ਵੇ ਆ ਇਹ?
ਇਹ ਕੱਢਦੇ ਆ ਹਜੇ ਬਾਈ।
ਠੀਕ, ਇਹ ਨਹੀਂ ਕੱਢੇ ਹਜੇ, ਯਾਨੀ ਕਿ ਲੋਚ ਕੱਢੇਗਾ ਪੂਰੀ ਚ।
ਹਾਂ ਹਾਂ, ਇਹ ਡਾਵ ਆ, ਫਿਰ ਦਿਨ ਲੱਗਦੇ ਨਹੀਂ, ਮੈਂ ਘਰੋਂ ਵਗ ਵੁਗ ਨਾ ਜਾਣ ਯਾਰ।
ਗੱਲ ਸਹੀ ਆ, ਚੰਗੇ ਉਹੀ ਕਬੂਤਰ ਨੇ, ਜੇ ਭੱਜ ਕੇ ਮੁੜ ਕੇ ਫਾਇਦਾ ਨਹੀਂ ਹਨਾ।
ਹਾਂ, ਹੁਣ ਬਾਹਰ ਗੇੜ ਲਾਂਗੇ ਜੇਠ ਜੇਠ ਚ, ਫਿਰ ਤੈਨੂੰ ਪਤਾ ਨਾ ਜਾਣ ਨਾਲੇ ਫਿਰ ਰਿਜ਼ਲਟ ਇਹਨਾਂ ਦਾ ਫੁੱਲ ਹੀ ਆ ਯਾਰ ਗਰਮੀ ਦੇ ਹੱਕ ਨੂੰ।
ਹੂੰ ਹੂੰ, ਲੋ ਵਾਲੇ ਨੇ ਪੂਰੇ।
ਹਾਂ, ਬਾਕੀ ਬੱਚੇ ਹੁੰਦੇ ਸਾਰਿਆਂ ਦੇ ਘਰੇ ਦਿਨ ਛਪਾਏ ਆ।
ਹੂੰ,
ਰੰਗ ਵੀ ਇਹਨਾਂ ਨੇ ਪਰਸੋਂ ਲਾਇਆ, ਕੱਲ ਮੁੜ ਪਾਣੀ ਦਵਾਈ ਲਵਾਈ ਆ, ਯਾਨੀ ਕਿ ਫੁੱਲ ਰਿਜ਼ਲਟ ਆ।
ਠੀਕ ਆ। ਖੁੱਡਿਆਂ ਦਾ ਸਿਸਟਮ ਤੇਰਾ ਬਹੁਤ ਘੈਂਟ ਲੱਗਿਆ ਹਨਾ ਭੈਣ। ਆਏ ਕੋਈ ਚਿੱਚਰ ਨਹੀਂ, ਕੋਈ ਮੱਛਰ ਨਹੀਂ, ਕੋਈ ਮੱਖੀ ਨਹੀਂ, ਜਾਲੀਆਂ ਜਿਹੜਾ ਆਹ ਤਰੀਕ ਚੀਜ਼ ਮੈਨੂੰ ਬਾਹਲੀ ਵਧੀਆ ਲੱਗੀ, ਦੋਨੇ ਪਾਸੇ ਜਾਲੀਆਂ ਰੱਖੀਆਂ ਹੋਈਆਂ।
ਬਹੁਤ ਤਾਂ ਆਹੀ ਰਹਿੰਦੀਆਂ, ਫੱਟੀਆਂ ਲਾਉਣ ਵਾਲੀਆਂ ਰਹਿੰਦੀਆਂ ਬੂਟੇ।
ਹਾਂ, ਵੱਡੀ ਤਾਂ ਲੋੜ ਵੀ ਹੈ ਨਹੀਂ ਯਾਰ, ਫੱਟੀ ਤਾਂ ਲੋੜ ਵੀ ਹੈ ਨਹੀਂ।
ਫੱਟੀਆਂ ਵੀ ਲਿਆਂਦੀਆਂ ਪਈਆਂ ਸਾਡੀਆਂ, ਬਸ ਲਾਉਣ ਦੀ ਘੋਲ ਹੀ ਸੀਗੀ ਸਾਰੀ।
ਆਹ ਦਰਜਾਂ ਭਰਨ ਵਾਲੀਆਂ ਨੇ, ਆਹ ਦਰਜ ਭਰਾ ਦੀ ਬਈ, ਆਹ ਚੀਜ਼ ਨਾ ਆਹ ਨਾ ਛੱਡਿਆ ਕਰੋ ਖੁੱਡਿਆਂ ਦੇ ਵਿੱਚ।
ਇਹ ਮੇਰੇ ਸਾਹ ਪਹਿਲਾਂ ਕਬੂਤਰ ਖਾ ਗਿਆ, ਤਾਈਆਂ ਬੰਨੀਆਂ ਹੋਈਆਂ ਆਹ।
ਇਹ ਹਾਂ, ਇਹ ਬਾਹਲੀਆਂ ਮਾੜੀਆਂ ਹੁੰਦੀਆਂ, ਇਹਦੇ 'ਚ ਹੀ ਜੀਜੂ ਇਹਦੇ 'ਚ ਹੀ ਵੜਦੇ ਆ। ਦਰਜ ਨਾ ਹੋਵੇ ਖੁੱਡੇ ਦੇ ਵਿੱਚ ਕੋਈ ਵੀ, ਜਿੱਥੇ ਬਹਿੰਦੇ ਆ ਉੱਥੇ ਦਰਜ ਮਾੜੀ ਆ ਜਿੱਥੇ।
ਇਹ ਬਾਲ ਪੱਟੀ ਕੀ ਨਾਲ ਭਰਾ ਦੇ ਦੁਬਾਰੇ ਭਰਾਵਾਂਗੇ, ਰੰਗ ਰੁੰਗ ਕਰਾਵਾਂਗੇ।
ਆਹੋ, ਸਹੀ ਗੱਲ ਆ।
ਪਹਿਲਾਂ ਉਹ ਕੱਢੇ ਸੀ ਕੌੜ, ਭੱਜ ਗਏ ਯਾਰ ਭੈਣ ਦੇ।
ਆਹ ਠੰਡੇ ਦਿਨਾਂ ਦੇ ਨਾ, ਠੰਡ ਦੇ ਗੱਲ ਤਾਂ ਜਾ ਵੜਦੇ ਆ ਕਬੂਤਰ, ਇੱਥੇ ਵੜਦੇ ਆ।
ਹਾਂ, ਹੁਣ ਕਰ 10 ਦਿਨਾਂ ਚ ਇਹਨਾਂ ਨੇ ਜਦ ਉੱਡੇ ਵੇ ਵਧੇ ਹੁੰਦੇ ਸਿੱਧੇ ਹੋ ਜਾਣੇ।
ਹੂੰ।